ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਦੁਨੀਆ ਦੇ ਬਹੁਤ ਮਹਾਨ ਰਾਜਿਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਪਣਾ ਰਾਜ ਹੀ ਇੰਨਾ ਵਧੀਆ ਚਲਾਇਆ ਸੀ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀਆਂ ਅੱਜ ਤੱਕ ਵੀ ਦੁਨੀਆ ਵਿੱਚ ਉਦਾਹਰਨਾਂ ਦਿੱਤੀਆਂ ਜਾਂਦੀਆਂ ਨੇ। ਇਹ ਗੱਲ ਤਾਂ ਸੱਚ ਹੈ ਕਿ ਮਹਾਰਾਜਾ ਰਣਜੀਤ ਸਿੰਘ ਬਹੁਤ ਹੀ ਸਿਆਣੇ ਸੀ ਅਤੇ ਉਹਨਾਂ ਦਾ ਰਾਜ ਵੀ ਬਾਕਮਾਲ ਸੀ, ਪਰ ਇਹ ਗੱਲ ਵੀ ਝੂਠ ਨਹੀਂ ਹੈ ਕਿ ਉਹਨਾਂ ਨੇ ਆਪਣੇ ਤੋਂ ਬਾਅਦ ਆਪਣਾ ਆਉਣ ਵਾਲਾ ਕੋਈ ਚੰਗਾ ਵਾਰਿਸ ਨਹੀਂ ਚੁਣਿਆ ਸੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਉਹਨਾਂ ਦੇ ਰਾਜ ਵਿੱਚ ਹੀ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਜਿਹੜੀਆਂ ਕਿ ਉਹਨਾਂ ਦੇ ਪਰਿਵਾਰ ਦੇ ਖਿਲਾਫ ਹੀ ਸੀ। ਇਸ ਦਾ ਸਭ ਤੋਂ ਵੱਡਾ ਕਾਰਨ ਸੀ ਡੋਗਰੇ ਭਰਾ। ਸਿੱਧੇ ਤੌਰ ਤੇ ਇਹ ਗੱਲ ਵੀ ਕਹੀ ਜਾ ਸਕਦੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣਿਆਂ ਨੂੰ ਛੱਡ ਕੇ ਬੇਗਾਨਿਆਂ ਤੇ ਜ਼ਿਆਦਾ ਭਰੋਸਾ ਕੀਤਾ ਸੀ, ਜਿਹੜੇ ਕਿ ਭਰੋਸੇਯੋਗ ਨਹੀਂ ਸੀ। ਮਹਾਰਾਜਾ ਰਣਜੀਤ ਸਿੰਘ ਦੇ ਘਰਾਣੇ ਵਿੱਚੋਂ ਸੀ ਚਾਂਦ ਕੌਰ, ਜਿਨ੍ਹਾਂ ਦਾ ਨਾਮ ਸ਼ਾਇਦ ਤੁਸੀਂ ਪਹਿਲਾਂ ਕਦੇ ਸੁਣਿਆ ਹੋਵੇ। ਉਹ ਕੌਣ ਸੀ ਅਤੇ ਰਾਜ ਦੀਆਂ ਸਾਜ਼ਿਸ਼ਾਂ ਵਿੱਚ ਉਸ ਨਾਲ ਕੀ ਕੁਝ ਹੋਇਆ, ਇਸ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ।
ਕੌਣ ਸੀ ਲਾਹੌਰ ਦਰਬਾਰ ਦੀਆਂ ਸਾਜ਼ਿਸ਼ਾਂ ਦਾ ਸ਼ਿਕਾਰ ਹੋਈ ਮਲਿਕਾ ਮੁਕੱਦਸ ਚਾਂਦ ਕੌਰ? ਚਾਂਦ ਕੌਰ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਅਤੇ ਉੱਤਰਾਧਿਕਾਰੀ ਮਹਾਰਾਜਾ ਖੜਕ ਸਿੰਘ ਦੀ ਪਤਨੀ ਅਤੇ ਪੋਤਰੇ ਨੌ ਨਿਹਾਲ ਦੀ ਮਾਂ ਸੀ। ਜਦ ਮਹਾਰਾਜਾ ਖੜਕ ਸਿੰਘ ਅਤੇ ਨੌ ਨਿਹਾਲ ਦੀ ਮੌਤ ਹੋ ਗਈ ਤਾਂ ਲਾਹੌਰ ਦਰਬਾਰ ਦੇ ਵਜ਼ੀਰ ਆਜ਼ਮ ਧਿਆਨ ਸਿੰਘ ਨੇ ਸਾਹਿਬਜ਼ਾਦਾ ਸ਼ੇਰ ਸਿੰਘ ਨੂੰ ਗੱਦੀ ਸੰਭਾਲਣ ਲਈ ਸੁਨੇਹਾ ਭੇਜਿਆ, ਜਿਸ ਦਾ ਚਾਂਦ ਕੌਰ ਨੇ ਵਿਰੋਧ ਕੀਤਾ। ਅਸਲ ਵਿੱਚ ਦਰਬਾਰ ਦੀਆਂ ਸਾਜ਼ਿਸ਼ਾਂ ਦੇ ਵਿਚਕਾਰ ਭਾਈ ਆਰਾਮ ਸਿੰਘ ਵਰਗਿਆਂ ਚਾਂਦ ਕੌਰ ਨੂੰ ਗੱਦੀ ਸੰਭਾਲਣ ਲਈ ਉਕਸਾਇਆ ਅਤੇ ਉਸ ਨੇ ਸ਼ੇਰ ਸਿੰਘ ਨੂੰ ਮਹਾਰਾਜਾ ਮੰਨਣ ਤੋਂ ਇਨਕਾਰ ਕਰ ਦਿੱਤਾ। ਧਿਆਨ ਸਿੰਘ ਨੇ ਵੀ ਚਾਂਦ ਕੌਰ ਨੂੰ ਮਨਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਨਾ ਮੰਨੀ, ਜਿਸ ਦਾ ਨਤੀਜਾ ਕਿ ਜੰਗ ਦੇ ਰੂਪ ਵਿੱਚ ਸਾਹਮਣੇ ਆਇਆ। ਪੂਰਾ ਲਾਹੌਰ ਸ਼ਹਿਰ ਤੋਪਾਂ ਦੇ ਗੋਲਿਆਂ ਨਾਲ ਉੱਡੀਆਂ ਮੀਨਾਰਾਂ, ਮਲਬੇ ਅਤੇ ਸਿਪਾਹੀਆਂ ਦੀਆਂ ਲਾਸ਼ਾਂ ਨਾਲ ਭਰ ਗਿਆ। ਇਸ ਗੋਲਾਬਾਰੀ ਵਿੱਚ ਲਾਹੌਰ ਦੇ ਕਿਲੇ ਦਾ ਵੀ ਕਾਫੀ ਨੁਕਸਾਨ ਹੋਇਆ ਸੀ। ਅੰਤ ਵਿੱਚ ਚਾਂਦ ਕੌਰ ਨੂੰ ਹਥਿਆਰ ਸੁੱਟਣੇ ਪਏ ਅਤੇ ਸ਼ੇਰ ਸਿੰਘ ਨੇ ਗੱਦੀ ਹਾਸਲ ਕਰ ਲਈ। ਫੈਸਲਾ ਇਹ ਹੋਇਆ ਕਿ ਮਾਈ ਚਾਂਦ ਕੌਰ ਨੂੰ ਕਿਲਾ ਛੱਡਣ ਦੀ ਸੂਰਤ ਵਿੱਚ ਸੱਤ ਲੱਖ ਦੀ ਜਾਗੀਰ ਅਤੇ ਸਵਰਗਵਾਸੀ ਪਤੀ ਖੜਕ ਸਿੰਘ ਦੇ ਖਜ਼ਾਨੇ ਵਿੱਚੋਂ ਇੱਕ ਹਿੱਸਾ ਰੱਖਣ ਦੀ ਇਜਾਜ਼ਤ ਹੋਵੇਗੀ। ਇਸ ਤੋਂ ਇਲਾਵਾ ਉਸ ਦਾ ਸਤਿਕਾਰ ਬਹਾਲ ਕਰਨ ਦੀ ਸੂਰਤ ਵਿੱਚ ਮਹਾਰਾਜਾ ਸ਼ੇਰ ਸਿੰਘ ਨਾਲ ਉਸ ਦੇ ਵਿਆਹ ਕਰਨ ਦੀ ਤਜਵੀਜ਼ ਨੂੰ ਵੀ ਮੰਨ ਲਿਆ ਗਿਆ। ਇਸ ਤੋਂ ਪਹਿਲਾਂ ਕਿ ਸ਼ੇਰ ਸਿੰਘ ਆਪਣੇ ਭਰਾ ਦੀ ਵਿਧਵਾ ਪਤਨੀ ਨੂੰ ਆਪਣੀ ਮਹਾਰਾਣੀ ਬਣਾਉਂਦਾ, ਜੁਲਾਈ ਮਹੀਨੇ ਚਾਂਦ ਕੌਰ ਦੀ ਹੱਤਿਆ ਕਰ ਦਿੱਤੀ ਜਾਂਦੀ ਹੈ। ਪਤਾ ਲੱਗਦਾ ਕਿ ਦੋ ਔਰਤਾਂ ਉਸ ਦੇ ਕਮਰੇ ਵਿੱਚ ਗਈਆਂ ਸਨ। ਉਹਨਾਂ ਨੇ ਚੱਕੀ ਦੇ ਪੁੜ ਵਿੱਚ ਉਸ ਦਾ ਸਿਰ ਮਾਰ ਕੇ ਉਸ ਨੂੰ ਮਾਰ ਦਿੱਤਾ ਸੀ। ਕਿਹਾ ਜਾਂਦਾ ਹੈ ਕਿ ਉਹਨਾਂ ਔਰਤਾਂ ਤੋਂ ਗੁਨਾਹ ਕਬੂਲ ਕਰਵਾਉਣ ਅਤੇ ਸਾਜ਼ਿਸ਼ਕਾਰ ਦਾ ਪਤਾ ਲਗਾਉਣ ਦੀ ਬਜਾਏ ਪਹਿਲਾਂ ਉਹਨਾਂ ਔਰਤਾਂ ਦੀਆਂ ਜ਼ੁਬਾਨਾਂ ਕੱਟ ਦਿੱਤੀਆਂ ਗਈਆਂ ਅਤੇ ਫਿਰ ਮਾਰ ਦਿੱਤਾ ਗਿਆ। ਮਾਈ ਚਾਂਦ ਕੌਰ ਦੇ ਕਤਲ ਪਿੱਛੇ ਬਹੁਤ ਸਾਰੇ ਲੋਕ ਮਹਾਰਾਜਾ ਸ਼ੇਰ ਸਿੰਘ ਨੂੰ ਦੋਸ਼ੀ ਮੰਨਦੇ ਨੇ, ਜਦਕਿ ਗੁਲਾਬ ਸਿੰਘ ਡੋਗਰਾ ਕੋਲ ਉਸ ਦੇ ਕਤਲ ਦੇ ਵਾਜਬ ਕਾਰਨ ਸੀ, ਜਿਵੇਂ ਕਿ ਗੁਲਾਬ ਸਿੰਘ ਨੇ ਗੱਦੀ ਹਾਸਲ ਕਰਨ ਦੀ ਚਾਂਦ ਕੌਰ ਦੀ ਕੋਸ਼ਿਸ਼ ਵਿੱਚ ਉਸ ਦਾ ਸਾਥ ਦਿੱਤਾ ਸੀ ਅਤੇ ਹਾਰਨ ਉਪਰੰਤ ਚਾਂਦ ਕੌਰ ਦੀ ਸ਼ਹਿ ਤੇ ਦਰਬਾਰ ਦਾ ਖਜ਼ਾਨਾ ਲੁੱਟਿਆ ਸੀ। ਇੱਕ ਅਨੁਮਾਨ ਅਨੁਸਾਰ ਇਸ ਖਜ਼ਾਨੇ ਵਿੱਚ ਸੋਲਾਂ ਗੱਡੇ ਸੋਨੇ ਚਾਂਦੀ ਨਾਲ ਲੱਦੇ ਸਨ। ਇਸ ਤੋਂ ਇਲਾਵਾ ਕਈ ਬੋਰੀਆਂ ਵਿੱਚ ਸਰਕਾਰੀ ਖਜ਼ਾਨੇ ਵਿੱਚੋਂ ਚੋਰੀ ਕੀਤੀਆਂ ਮੋਹਰਾਂ ਵੀ ਭਰੀਆਂ ਸੀ। ਹੁਣ ਕਿਉਂਕਿ ਗੁਲਾਬ ਸਿੰਘ ਦੇ ਮਨ ਵਿੱਚ ਇਹ ਲਾਲਚ ਆ ਗਿਆ ਸੀ ਕਿ ਜੇਕਰ ਮਹਾਰਾਜਾ ਸ਼ੇਰ ਸਿੰਘ ਅਤੇ ਚਾਂਦ ਕੌਰ ਦਾ ਵਿਆਹ ਹੁੰਦਾ ਹੈ ਤਾਂ ਉਹ ਖਜ਼ਾਨਾ ਵਾਪਸ ਮੰਗ ਸਕਦੀ ਹੈ, ਤਾਂ ਇਹ ਲਾਲਚ ਉਸ ਨੂੰ ਮਾਈ ਦੀ ਹੱਤਿਆ ਦਾ ਵਾਜਬ ਕਾਰਨ ਦਿੰਦਾ ਹੈ। ਇਸ ਤੋਂ ਇਲਾਵਾ ਚਾਂਦ ਕੌਰ ਦੀ ਕੁੜੀ ਕੜਿਆਲੀ ਵਿਖੇ ਇੱਕ ਜਾਗੀਰ ਵੀ ਸੀ, ਜਿਸ ਦੀ ਦੇਖਭਾਲ ਦਾ ਜ਼ਿੰਮਾ ਵੀ ਗੁਲਾਬ ਸਿੰਘ ਦਾ ਸੀ। ਇਸ ਤਰ੍ਹਾਂ ਵੇਖੀਏ ਤਾਂ ਗੁਲਾਬ ਸਿੰਘ ਹੀ ਕਾਤਲ ਸੀ, ਪਰ ਅਸਲ ਸੱਚ ਕੀ ਸੀ ਇਹ ਅੱਜ ਤੱਕ ਕੋਈ ਨਹੀਂ ਜਾਣ ਸਕਿਆ। sikhitihas ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਤੇ ਜਾ ਸਕਦੇ ਹੋ ਅਤੇ ਆਉਣ ਵਾਲੀਆਂ sikhitihas ਨਾਲ ਸੰਬੰਧਿਤ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ।